ਵਿਸਾਖੀ ਮੇਲੇ ਸੰਬੰਧੀ ਗੁਰੂ ਅਰਜਨ ਦੇਵ ਦਰਬਾਰ ਤੇ ਚੱਲ ਰਹੀਆਂ ਜੋਰਾਂ ਸ਼ੋਰਾਂ ਨਾਲ ਸੇਵਾਵਾਂ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਦਰਬਾਰ ਤੇ ਮਸ਼ਹੂਰ ਸਾਲਾਨਾ ਗੁਰਮਤਿ ਵਿਸਾਖੀ ਮੇਲਾ ਅਤੇ ਖਾਲਸਾ ਸਾਜਨਾ ਦਿਵਸ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸਰਦਾਰ ਰਣਜੀਤ ਸਿੰਘ ਜੀ ਦੀ ਮੈਨੇਜਮੈਂਟ ਹੇਠ ਮਿਤੀ 13 ਅਪ੍ਰੈਲ 2025 ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਸ ਸੰਬੰਧੀ ਸਤਿਗੁਰ ਜੀ ਦੇ ਦਰਬਾਰ ਤੇ ਚੱਲ ਰਹੀਆਂ ਜੋਰਾਂ ਸ਼ੋਰਾਂ ਨਾਲ ਸੇਵਾਵਾਂ। ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ NRI ਸੰਗਤਾਂ ਨੂੰ ਬੇਨਤੀ ਹੈ, ਗੁਰਮਤਿ ਮੇਲੇ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੇਵਾਦਾਰ ਸੰਗਤਾਂ ਵੱਲੋਂ ਸਤਿਗੁਰ ਜੀ ਦੇ ਦਰਬਾਰ ਤੇ ਨਿਸ਼ਾਨ ਸਾਹਿਬਾਂ ਨੂੰ ਚੜ੍ਹਾਏ ਜਾ ਰਹੇ ਚੋਲੇ ਦੱਸ ਰਹੇ ਹਨ ਸਰਦਾਰ ਗੁਰਪਾਲ ਸਿੰਘ ਜੀ ਅਤੇ ਨਿਸ਼ਾਨ ਸਾਹਿਬਾਂ ਨੂੰ ਚੋਲਾ ਚੜ੍ਹਾਉਣ ਵਾਲੇ ਸੇਵਾਦਾਰ ਸਰਦਾਰ ਗਿਆਨ ਸਿੰਘ ਜੀ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਗੁਰਪਾਲ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਹਦੀ ਸੇਵਾ ਚੱਲਦੀ ਜੀ? ਜੋ ਦਸਤਾਰ ਦੀਆਂ ਰੰਗ ਦੀਆਂ ਕੱਪੜਾ ਤੁਸੀਂ ਲੈ ਰਹੇ ਜੋ, ਇਹ ਕਾਹਦੀ ਸੇਵਾ ਚੱਲਦੀ?
ਇਹ ਗੁਰੂ ਦੇ ਨਿਸ਼ਾਨ ਸਾਹਿਬ ਦੀ।
ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਦੇ ਚੋਲੇ ਬਣਾ ਰਹੇ ਜੋ। ਅੱਛਾ, ਇਹ ਹਰ ਮਹੀਨੇ ਕਿ ਜਾਂ ਕੋਈ ਸਮੇਂ ਅਨੁਸਾਰ ਚੜ੍ਹਾਉਂਦੇ ਜੋ ਚੋਲੇ ਜੀ?
2 ਮਹੀਨਿਆਂ ਬਾਅਦ ਜੀ।
ਅੱਜ ਵੀ ਚੋਲਾ ਚੜ੍ਹਾ ਰਹੇ ਜੋ?
ਹਾਂਜੀ, ਹਾਂਜੀ।
ਇਹ ਕਿਹੜੇ ਦਰਬਾਰ ਦੀ ਗੱਲ ਕਰਨ ਦੇ ਜੋ?
ਗੁਰੂ ਅਰਜਨ ਸਾਹਿਬ।
ਗੁਰੂ ਅਰਜਨ ਦੇਵ ਚੋਹਲਾ ਸਾਹਿਬ ਦਰਬਾਰ ਜੋ ਪਾਤਸ਼ਾਹੀ ਪੰਜਵੀਂ ਗੁਰਦੁਆਰਾ, ਉੱਥੋਂ ਦੀ ਗੱਲ ਕਰ ਰਹੇ ਜੀ?
ਹਾਂਜੀ।
ਅੱਛਾ ਜੀ, ਵੀਰ ਜੀ, ਤੁਸੀਂ ਕਾਰੀਗਰ ਜੋ ਇਸ ਚੀਜ਼ ਦੇ?
ਹਾਂਜੀ, ਹਾਂਜੀ।
ਕੀ ਨਾਂ ਤੁਹਾਡਾ?
ਗਿਆਨ ਸਿੰਘ।
ਗਿਆਨ ਸਿੰਘ ਜੀ, ਤੁਸੀਂ ਇਹ ਲਗਾਤਾਰ ਹੋਰ ਵੀ ਸਥਾਨਾਂ ਚੜ੍ਹਾਉਂਦੇ ਨੇ ਕਿ ਜਾਂ ਗੁਰੂ ਅਰਜਨ ਦੇਵ ਦਰਬਾਰ ਤੇ ਆਉਂਦੇ ਰਹਿੰਦੇ?
ਮੇਰਾ ਕੰਮ ਹੀ ਇਹੀ ਹੈ ਜੀ।
ਅੱਛਾ ਜੀ, ਇੱਥੇ ਆਉਂਦੇ ਜੋ ਚੜ੍ਹਾਉਣ ਤੁਸੀਂ?
ਨਹੀਂ, ਮੈਂ ਹਰ ਥਾਂ ਤੇ ਚੜ੍ਹਾਉਂਦਾ।
ਅੱਛਾ ਜੀ, ਅੱਛਾ।
ਜਿੱਥੇ ਵੀ ਸੱਦਦੇ ਆ।
ਅੱਛਾ ਜੀ, ਗੁਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
G Singha ਟੀਮ ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ।
ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha TV ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ G Singha TV ਤੇ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 98726 35913।